ਦੇਖ ਲਓ ਲੋਕੋ ਵੀ ਸਮਾਂ ਕਿਹੋ ਜਿਹਾ ਆ ਗਿਆ। ਕੁਝ ਕੁ ਕੁੜੀਆਂ ਇਸ਼ਕ ਦੇ ਵਿੱਚ ਇੰਨੀਆਂ ਕੁ ਅੰਨ੍ਹੀਆਂ ਹੋ ਜਾਂਦੀਆਂ ਨੇ ਕਿ ਫਿਰ ਉਹਨਾਂ ਨੂੰ ਆਪਣੇ ਖੂਨ ਦੇ ਰਿਸ਼ਤੇ ਵੀ ਚੰਗੇ ਲੱਗਣੋਂ ਹਟ ਜਾਂਦੇ ਆ। ਇੱਕ ਕੁੜੀ ਜਿਹਨੇ ਆਸ਼ਕ ਦੇ ਨਾਲ ਰਲ ਕੇ ਆਪਣੀ ਮਾਂ ਦੇ ਨਾਲ ਉਹ ਕੁਝ ਕੀਤਾ ਜੋ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ ਤੇ ਕਦੇ ਸੋਚਿਆ ਵੀ ਨਹੀਂ ਹੋਣਾ। ਅੱਜ ਵਾਲੀ ਕਹਾਣੀ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ ਕਿ ਇਹੋ ਜਿਹੀ ਧੀ ਕਿਸੇ ਵੈਰੀ ਦੁਸ਼ਮਣ ਦੇ ਘਰ ਵੀ ਨਾ ਪੈਦਾ ਹੋਵੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਘਟਨਾ ਵਾਪਰੀ ਸੀ 2005 ਦੇ ਵਿੱਚ ਖਰੜ ਦੇ ਨੇੜੇ ਤੇੜੇ ਦੇ ਕਿਸੇ ਪਿੰਡ ਦੇ ਵਿੱਚ। ਕੀ ਹੁੰਦਾ ਕਿ ਸਮਾਂ ਹੁੰਦਾ 1 ਮਾਰਚ 2005 ਦਾ, ਸਵੇਰ ਦੇ ਲਗਭਗ 7 ਕੁ ਵਜੇ ਹੁੰਦੇ ਆ ਤੇ ਇੱਕ ਕੁੜੀ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੀ ਆ, ਰੌਲਾ ਪਾਉਣ ਲੱਗ ਜਾਂਦੀ ਆ, ਲੋਕੋ ਸਾਨੂੰ ਬਚਾ ਲਓ, ਸਾਨੂੰ ਲੁਟੇਰੇ ਲੁੱਟ ਕੇ ਲੈ ਗਏ, ਮੇਰੀ ਮਾਂ ਨੂੰ ਮਾਰ ਕੇ ਸੁੱਟ ਗਏ, ਸਾਨੂੰ ਬਚਾ ਲਓ, ਬਚਾ ਲਓ। ਜਦੋਂ 4-5 ਮਿੰਟ ਕੁੜੀ ਲਗਾਤਾਰ ਰੌਲਾ ਪਾਉਂਦੀ ਆ, ਆਂਢ ਗੁਆਂਢ ਦੇ ਕੰਨਾਂ 'ਚ ਆਵਾਜ਼ਾਂ ਪੈਂਦੀਆਂ ਨੇ, ਉਹ ਭੱਜ ਕੇ ਘਰ ਦੇ ਗੇਟ ਅੱਗੇ ਆ ਜਾਂਦੇ ਆ। ਪਰ ਅਫਸੋਸ ਵਾਲੀ ਗੱਲ ਇਹ ਹੁੰਦੀ ਆ ਕਿ ਉਹ ਗੇਟ ਅੰਦਰੋਂ ਬੰਦ ਹੁੰਦਾ, ਆਂਢੀ ਗੁਆਂਢੀ ਧੱਕੇ ਮਾਰਦੇ ਆ, ਪਰ ਗੇਟ ਅੰਦਰੋਂ ਕੋਈ ਵੀ ਨਹੀਂ ਖੋਲ੍ਹਦਾ ਹੁੰਦਾ, ਪਰ ਕੁੜੀ ਲਗਾਤਾਰ ਰੌਲਾ ਪਾ ਰਹੀ ਹੁੰਦੀ ਆ। ਚਲੋ ਜੀ, ਆਂਢੀ ਗੁਆਂਢੀ ਨੇ ਭੱਜ ਕੇ ਪੁਲਿਸ ਨੂੰ ਇਤਲਾਹ ਦਿੱਤੀ, ਪੁਲਿਸ ਆ ਜਾਂਦੀ ਆ। ਪੁਲਿਸ ਆ ਕੇ ਦਰਵਾਜ਼ਾ ਖੜਕਾਉਂਦੀ ਆ। ਪੁਲਿਸ ਵਾਲੇ ਕਹਿੰਦੇ, ਹਾਂਜੀ ਜੀ, ਥਾਣੇ ਚੋਂ ਮੁਲਾਜ਼ਮ ਆਏ ਆ ਬਈ, ਗੇਟ ਖੋਲ੍ਹੋ। ਫਿਰ ਕੁੜੀ ਜਦੋਂ ਇਸ ਗੱਲ ਸੁਣਦੀ ਆ ਵੀ ਹਾਂ ਥਾਣੇ ਚੋਂ ਮੁਲਾਜ਼ਮ ਆਏ ਆ, ਤਾਂ ਕੁੜੀ ਉੱਚੀ ਉੱਚੀ ਰੌਲਾ ਪਾ ਕੇ ਇਹ ਕਹਿੰਦੀ ਆ ਕਿ ਮੇਰੇ ਹੱਥ ਪੈਰ ਬੰਨ੍ਹੇ ਹੋਏ ਆ, ਮੈਂ ਨਹੀਂ ਆ ਸਕਦੀ ਗੇਟ ਤੱਕ, ਤੁਸੀਂ ਕਿਸੇ ਮਰਜ਼ੀ ਤਰੀਕੇ ਨਾਲ ਅੰਦਰ ਆ ਜਾਓ। ਤਾਂ ਪੁਲਿਸ ਦੇ ਮੁਲਾਜ਼ਮ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੁੰਦੇ ਆ ਤੇ ਜਦੋਂ ਘਰ ਦੇ ਅੰਦਰ ਜਾ ਕੇ ਕਮਰੇ ਵਿੱਚ ਵੇਂਹਦੇ ਆ ਤੇ ਪੁਲਿਸ ਵਾਲਿਆਂ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਆ, ਉਹਨਾਂ ਦੇ ਤਰਾਹ ਨਿਕਲ ਜਾਂਦੇ ਆ ਕਿ ਆਹ ਕੀ ਵੇਖ ਰਹੇ ਅੱਖਾਂ ਸਾਹਮਣੇ। ਜਿਹੜੀ ਮਾਂ ਹੁੰਦੀ ਆ ਕੁੜੀ ਦੀ, ਉਹ ਮਰ ਚੁੱਕੀ ਹੁੰਦੀ ਆ, ਸਾਰਾ ਬੈੱਡ ਖੂਨ ਨਾਲ ਲਾਲੋ ਲਾਲ ਹੋ ਚੁੱਕਿਆ ਹੁੰਦਾ ਤੇ ਬਹੁਤ ਬੁਰੇ ਹਾਲਾਤ ਹੋਏ ਹੁੰਦੇ ਆ ਉਸ ਲਾਸ਼ ਦੇ। ਤੇ ਜਿਹੜੀ ਕੁੜੀ ਹੁੰਦੀ ਆ, ਰੌਲਾ ਪਾ ਰਹੀ ਹੁੰਦੀ ਆ, ਉਹਦੇ ਹੱਥ ਪੈਰ ਬੰਨ੍ਹੇ ਹੁੰਦੇ ਆ। ਚਲੋ ਜੀ, ਪੁਲਿਸ ਵਾਲੇ ਜਲਦੀ ਜਲਦੀ ਹੱਥ ਪੈਰ ਖੋਲ੍ਹਦੇ ਆ। ਹੱਥ ਪੈਰ ਖੋਲ੍ਹਣ ਤੋਂ ਬਾਅਦ ਫਿਰ ਕੁੜੀ ਤੋਂ ਪੁੱਛਿਆ ਜਾਂਦਾ, ਭਾਈ ਇਹ ਹੋਇਆ ਕੀ? ਤਾਂ ਕੁੜੀ ਕਹਿ ਦਿੰਦੀ ਆ ਕਿ ਸਾਨੂੰ ਚੋਰ ਪੈ ਗਏ ਰਾਤ, ਲੁਟੇਰੇ ਪੈ ਗਏ। ਲਗਭਗ ਰਾਤ 2-2:30 ਵਜੇ ਦਾ ਸਮਾਂ ਸੀ, ਕੰਧ ਟੱਪ ਕੇ ਲੁਟੇਰੇ ਸਾਡੇ ਘਰ ਦੇ ਅੰਦਰ ਦਾਖਲ ਹੁੰਦੇ ਆ, ਆ ਕੇ ਸਾਡੇ ਕਮਰੇ ਅੰਦਰ ਦਾਖਲ ਹੋ ਜਾਂਦੇ ਆ। ਪੁਲਿਸ ਨੇ ਪੁੱਛਿਆ ਵੀ ਤੁਸੀਂ ਅੰਦਰੋਂ ਕੁੰਡਾ ਨਹੀਂ ਸੀ ਮਾਰਿਆ? ਤਾਂ ਕੁੜੀ ਕਹਿੰਦੀ ਆ ਕਿ ਅਸੀਂ ਕਦੇ ਵੀ ਆਪਣੇ ਕਮਰੇ ਨੂੰ ਕੁੰਡਾ ਮਾਰ ਕੇ ਨਹੀਂ ਸੌਂਦੀਆਂ ਸੀ, ਅਸੀਂ ਵੈਸੇ ਬੂਹਾ ਢੋਅ ਕੇ ਸੌਂ ਜਾਂਦੀਆਂ ਸੀਗੀਆਂ, ਕਿਉਂਕਿ ਸਾਡੇ ਕਦੇ ਚਿੱਤ ਖਿਆਲ 'ਚ ਵੀ ਇਹੋ ਜਿਹੀ ਗੱਲ ਨਹੀਂ ਸੀ ਹੁੰਦੀ। ਤਾਂ ਕਹਿੰਦੀ ਜਦੋਂ ਲੁਟੇਰੇ ਆਉਂਦੇ ਆ, ਆ ਕੇ ਅਲਮਾਰੀਆਂ ਫਰੋਲਣ ਲੱਗ ਜਾਂਦੇ ਆ, ਮੇਰੀ ਮਾਂ ਰੌਲਾ ਪਾਉਂਦੀ ਆ ਤੇ ਮੇਰੀ ਮਾਂ ਨੂੰ ਸਭ ਤੋਂ ਪਹਿਲਾਂ ਖਤਮ ਕਰ ਦਿੰਦੇ ਆ। ਉਸ ਤੋਂ ਬਾਅਦ ਕਹਿੰਦੀ ਮੈਂ ਰੌਲਾ ਪਾਉਣ ਲੱਗ ਜਾਂਦੀ, ਜਦੋਂ ਮੇਰੀ ਮਾਂ ਨਾਲ ਇੰਨਾ ਕੁਝ ਕਰਦੇ ਆ, ਤਾਂ ਫਿਰ ਉਹਨਾਂ ਨੇ ਮੇਰਾ ਮੂੰਹ ਬੰਦ ਕਰਾਉਣ ਲਈ ਮੇਰੇ ਮੂੰਹ 'ਚ ਕੱਪੜਾ ਫਸਾਤਾ, ਮੇਰੇ ਮੂੰਹ ਤੇ ਕੱਪੜਾ ਬੰਨ੍ਹਤਾ, ਮੇਰੇ ਹੱਥ ਪੈਰ ਬੰਨ੍ਹਤੇ ਤੇ ਫਿਰ ਸਾਰਾ ਸਾਡਾ ਪੈਸਾ ਸੋਨਾ ਲੁੱਟ ਕੇ ਉਹ ਭੱਜ ਗਏ। ਹੁਣ ਕੁੜੀ ਦੇ ਮੂੰਹ 'ਚੋਂ ਇਹ ਬਿਆਨ ਸੁਣ ਕੇ ਪੁਲਿਸ ਵਾਲੇ ਬੜੇ ਹੈਰਾਨ ਸੀਗੇ ਵੀ ਜਿਹੜੇ ਚੋਰ ਸੀ ਉਹ ਆਏ ਤਾਂ ਲੁੱਟਣ ਸੀ ਪੈਸਾ ਸੋਨਾ, ਪਰ ਉਹਨਾਂ ਨੇ ਇਹਦੀ ਮਾਂ ਨੂੰ ਵੀ ਮਾਰਤਾ। ਨਾ ਤਾਂ ਉਹਨਾਂ ਨੇ ਇਹਦੀ ਮਾਂ ਦੇ ਗਲ 'ਚੋਂ ਚੈਨ ਲਾਹੀ, ਨਾ ਉਹਨਾਂ ਨੇ ਇਸ ਕੁੜੀ ਦੀ ਮਾਂ ਦੇ ਕੰਨਾਂ 'ਚੋਂ ਵਾਲੀਆਂ ਲਾਹੀਆਂ ਤੇ ਨਾ ਹੀ ਉਹਨਾਂ ਨੇ ਇਸ ਕੁੜੀ ਦੇ ਕੰਨਾਂ 'ਚੋਂ ਵਾਲੀਆਂ ਲਾਹੀਆਂ। ਤਾਂ ਪੁਲਿਸ ਨੂੰ ਸ਼ੱਕ ਹੋ ਜਾਂਦਾ ਕਿ ਇਹ ਕੀਤਾ ਕਰਾਇਆ ਚੋਰਾਂ ਦਾ ਨਹੀਂ ਹੈਗਾ, ਇਹ ਕਿਸੇ ਘਰ ਦੇ ਬੰਦੇ ਦਾ ਹੀ ਕੰਮ ਆ। ਚਲੋ ਜੀ, ਫਿਰ ਉੱਥੇ ਪੁਲਿਸ ਵਾਲੇ ਇੱਕ ਪੈਂਤਰਾ ਹੋਰ ਖੇਡਦੇ ਆ। ਫਿਰ ਉੱਥੇ ਕੁਝ ਕੁ ਪੁਲਿਸ ਵਾਲੇ ਗੱਲਾਂ ਕਰਨ ਲੱਗ ਜਾਂਦੇ ਆ ਕਿ ਜਿਹੜਾ ਦੋਸ਼ੀ ਆ, ਸਾਨੂੰ ਪਤਾ ਤਾਂ ਉਹਦੇ ਬਾਰੇ ਲੱਗ ਹੀ ਗਿਆ, ਜੇ ਉਹ ਆਪਣੇ ਆਪ ਮੰਨ ਜੂਗਾ ਤਾਂ ਬਹੁਤ ਚੰਗੀ ਗੱਲ ਆ, ਨਹੀਂ ਤੇ ਜਦੋਂ ਥਾਣੇ ਜਾ ਕੇ ਪੁੱਠਾ ਲੰਮੇ ਪਾਇਆ, ਪਟਾ ਫੇਰਿਆ, ਫਿਰ ਤੋਤੇ ਤਰ੍ਹਾਂ ਬੋਲੂਗਾ, ਪਤਾ ਸਾਨੂੰ ਲੱਗ ਗਿਆ ਵੀ ਹੈ ਕੌਣ ਆ। ਹੁਣ ਕੁੜੀ ਇਹ ਗੱਲਾਂ ਪੁਲਿਸ ਵਾਲਿਆਂ ਦੇ ਮੂੰਹ ਚੋਂ ਕੰਨਾਂ ਨਾਲ ਸੁਣ ਰਹੀ ਸੀ ਤੇ ਕੁੜੀ ਦੇ ਵੀ ਕਿਤੇ ਨਾ ਕਿਤੇ ਪੈਰ ਉਖੜ ਰਹੇ ਸੀਗੇ, ਕਿਉਂਕਿ ਉਹ ਡਰ ਰਹੀ ਸੀ। 21 ਕੁ ਸਾਲਾਂ ਦੀ ਉਹਦੀ ਉਮਰ ਸੀਗੀ। ਉਹਨੂੰ ਐ ਸੀ ਪੁਲਿਸ ਵਾਲਿਆਂ ਨੂੰ ਪਤਾ ਲੱਗ ਗਿਆ, ਹੁਣ ਮੈਨੂੰ ਫੜ ਲੈਣਗੇ। ਪਰ ਪੁਲਿਸ ਵਾਲਿਆਂ ਦੇ ਕੋਲੋਂ ਕੁੜੀ ਫਿਰ ਵੀ ਕੁਝ ਨਹੀਂ ਬੋਲਦੀ, ਪਰ ਉਹ ਪਸੀਨੋ ਪਸੀਨ ਹੋਈ ਜਾਂਦੀ ਹੈ। ਚਲੋ ਜੀ, ਪੁਲਿਸ ਵਾਲੇ ਲਾਸ਼ ਨੂੰ ਚੱਕ ਕੇ ਲੈ ਗਏ, ਪੋਸਟਮਾਰਟਮ ਹੋ ਗਿਆ। ਪੋਸਟਮਾਰਟਮ ਦੀ ਗੱਲ ਕਲੀਅਰ ਹੋ ਗਈ। ਪਹਿਲਾਂ ਇਹਦਾ ਗਲ ਘੁੱਟਿਆ ਗਿਆ, ਫਿਰ ਇਹਦੀਆਂ ਨਾੜਾਂ ਵੱਢੀਆਂ ਗਈਆਂ, ਉਸ ਤੋਂ ਬਾਅਦ ਇਹਦੀ ਮੌਤ ਹੋਈ ਹੈ। ਲਗਭਗ 30-35 ਮਿੰਟਾਂ ਬਾਅਦ ਇਹਦੀ ਮੌਤ ਹੋਈ ਹੈ, ਸਾਰਾ ਕੁਝ ਹੋਣ ਤੋਂ ਬਾਅਦ। ਚਲੋ ਜੀ, ਫਿਰ ਅਗਲੇ ਦਿਨ ਸੰਸਕਾਰ ਹੁੰਦਾ। ਸੰਸਕਾਰ ਤੇ ਕੁੜੀ ਦੇ ਨਾਨਕੇ ਵੀ ਆਉਂਦੇ ਆ ਤੇ ਜਦੋਂ ਇਸ ਕੁੜੀ ਦੀ ਮਾਂ ਦਾ ਸੰਸਕਾਰ ਹੋ ਜਾਂਦਾ, ਉਸ ਤੋਂ ਬਾਅਦ ਫਿਰ ਇੱਕ ਬੰਦਾ ਥਾਣੇ ਪਹੁੰਚਦਾ। ਥਾਣੇ ਜਾ ਕੇ ਪੁਲਿਸ ਨੂੰ ਕਹਿੰਦਾ ਵੀ ਜਿਹੜਾ ਦੋਸ਼ੀ ਆ ਉਹ ਸਰੈਂਡਰ ਕਰਨਾ ਚਾਹੁੰਦਾ ਤੇ ਤੁਸੀਂ ਦੱਸੋ ਵੀ ਕਿਵੇਂ ਕਰਨਾ। ਪੁਲਿਸ ਵਾਲੇ ਕਹਿੰਦੇ ਵੀ ਦੋਸ਼ੀ ਹੈ ਕੌਣ ਆ? ਤਾਂ ਉਹ ਬੰਦਾ ਦੱਸਦਾ ਵੀ ਜਿਹੜੀ ਔਰਤ ਮਰੀ ਆ ਉਹਦੀ ਧੀ ਆ ਇੰਦਰਜੀਤ ਕੌਰ ਤੇ ਇੱਕ ਉਹਦੇ ਨਾਲ ਆਸ਼ਕ ਆ ਉਹਦਾ ਦੀਪਕ ਕੁਮਾਰ। ਪੁਲਿਸ ਇੰਦਰਜੀਤ ਕੌਰ ਨੂੰ ਤੇ ਉਹਦੇ ਆਸ਼ਕ ਦੀਪਕ ਨੂੰ ਥਾਣੇ ਚੱਕ ਲਿਆਉਂਦੇ ਆ। ਹੁਣ ਇੰਦਰਜੀਤ ਕੌਰ ਨੂੰ ਪੁੱਛਿਆ ਜਾਂਦਾ ਵੀ ਭਾਈ ਇਹ ਸਾਰਾ ਕੁਝ ਤੂੰ ਕਿਵੇਂ ਕੀਤਾ ਤੇ ਕਾਹਤੋਂ ਕੀਤਾ? ਤਾਂ ਸਭ ਤੋਂ ਪਹਿਲਾਂ ਇੰਦਰਜੀਤ ਕੌਰ ਇਹ ਦੱਸਦੀ ਆ ਕਿ ਮੈਂ ਦੀਪਕ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਮੈਂ ਦੀਪਕ ਨਾਲ ਬਹੁਤ ਪਿਆਰ ਕਰਦੀ ਸੀ, ਮੇਰੀ ਮਾਂ ਨਹੀਂ ਸੀ ਮੰਨਦੀ ਕਿਉਂਕਿ ਦੀਪਕ ਕਿਸੇ ਹੋਰ ਜਾਤ ਦਾ ਸੀਗਾ ਤੇ ਇੱਕ ਮੇਰੀ ਮਾਂ ਇਹ ਕਹਿੰਦੀ ਸੀ ਵੀ ਉਹ ਲੁੱਟਰ ਜਿਹਾ ਹੈਗਾ ਤੇ ਨਸ਼ਾ ਪੱਤਾ ਕਰਦਾ, ਤੂੰ ਉਹਦਾ ਖਹਿੜਾ ਛੱਡ ਦੇ। ਜਿਹੜੀ ਇਹ ਕੁੜੀ ਸੀ ਆਪ ਇਹ ਪੜ੍ਹੀ ਲਿਖੀ ਸੀਗੀ ਤੇ ਕਹਿੰਦੀ ਵੀ ਮੈਂ ਦੀਪਕ ਨੂੰ ਚੋਰੀ ਚੋਰੀ ਮਿਲਦੀ ਹੁੰਦੀ ਸੀਗੀ, ਮੈਂ ਆਪਦੀ ਮਾਂ ਨੂੰ ਸਬਜ਼ੀ ਦੇ ਵਿੱਚ ਨੀਂਦ ਵਾਲੀਆਂ ਗੋਲੀਆਂ ਪਾ ਦਿੰਦੀ ਸੀਗੀ। ਇੱਕ ਦਿਨ ਅਸੀਂ ਸਾਗ ਬਣਾਇਆ, ਮੈਂ ਸਾਗ 'ਚ ਗੋਲੀਆਂ ਪਾਤੀਆਂ ਤੇ ਮਾਂ ਮੇਰੀ ਘੂਕਾਂ 'ਚ ਸੌਂ ਜਾਂਦੀ ਸੀ। ਮੈਂ ਉਹ ਮੁੰਡੇ ਨੂੰ ਘਰੇ ਬੁਲਾ ਲੈਂਦੀ ਸੀ, ਅਸੀਂ ਰੰਗ ਰਲੀਆਂ ਮਨਾਉਂਦੇ ਸੀਗੇ ਤੇ ਇਹ ਸਾਰਾ ਕੰਮ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ। ਇਸੇ ਤਰ੍ਹਾਂ ਇੱਕ ਦਿਨ ਮੇਰੀ ਮਾਂ ਮੈਨੂੰ ਰੰਗੇ ਹੱਥੀਂ ਫੜ ਲੈਂਦੀ ਆ। ਕਹਿੰਦੀ ਜਦੋਂ ਮੇਰੀ ਮਾਂ ਮੈਨੂੰ ਰੰਗੇ ਹੱਥੀਂ ਫੜ ਲੈਂਦੀ, ਜਿਹੜਾ ਦੀਪਕ ਹੁੰਦਾ ਉਹ ਮੇਰੀ ਮਾਂ ਨੂੰ ਧੱਕਾ ਮਾਰ ਕੇ ਭੱਜ ਜਾਂਦਾ ਤੇ ਉਸ ਤੋਂ ਬਾਅਦ ਮੇਰੀ ਮਾਂ ਮੈਨੂੰ ਕੁੱਟਦੀ ਮਾਰਦੀ ਆ, ਬਹੁਤ ਕੁਝ ਕਹਿੰਦੀ ਆ। ਤੇ ਉਸ ਤੋਂ ਬਾਅਦ ਮੇਰੀ ਮਾਂ ਨੇ ਕੀ ਕੀਤਾ ਕਿ ਮੇਰੇ ਨਾਨਕਿਆਂ ਨੂੰ ਕਹਿ ਦਿੱਤਾ ਵੀ ਇਹਦਾ ਘਰ ਲੱਭੋ, ਇਹਨੂੰ ਵਿਆਹ ਕੇ ਤੋਰੀਏ, ਇਹਦਾ ਫਾਹਾ ਵੱਢੀਏ। ਤਾਂ ਉਹ ਕੁੜੀ ਇੰਦਰਜੀਤ ਕੌਰ ਦੱਸਦੀ ਹੈ ਵੀ ਮੇਰੇ ਦਿਲ 'ਚ ਕਿਤੇ ਨਾ ਕਿਤੇ ਡਰ ਪੈ ਗਿਆ ਸੀ ਵੀ ਹੁਣ ਮੇਰੀ ਮਾਂ ਮੇਰਾ ਵਿਆਹ ਕਰ ਦੂਗੀ ਤੇ ਮੇਰਾ ਦੀਪਕ ਨਾਲੋਂ ਵਿਛੋੜਾ ਪੈ ਜਾਊਗਾ, ਮੈਂ ਦੀਪਕ ਬਿਨਾਂ ਨਹੀਂ ਰਹਿ ਸਕਦੀ, ਮੈਂ ਉਹਨਾਂ ਨਾਲ ਜਿਉਣ ਮਰਨ ਦੇ ਵਾਅਦੇ ਕੀਤੇ ਹੋਏ ਆ। ਚਲੋ ਜੀ, ਉਸ ਤੋਂ ਬਾਅਦ ਇਹ ਕੁੜੀ ਦੱਸਦੀ ਆ ਪੁਲਿਸ ਨੂੰ ਕਿ ਮੈਂ ਤੇ ਦੀਪਕ ਨੇ ਫਿਰ ਪਲਾਨ ਬਣਾਇਆ ਵੀ ਆਪਾਂ ਮਾਤਾ ਨੂੰ ਰਾਹ ਚੋਂ ਢਾਹ ਦਿੰਨੇ ਆ, ਆਪਾਂ ਮੰਮੀ ਦਾ ਕੰਡਾ ਕੱਢ ਦਿੰਨੇ ਆ। ਚਲੋ ਜੀ, ਕਹਿੰਦੀ ਅਸੀਂ ਨੀਂਦ ਵਾਲੀਆਂ ਗੋਲੀਆਂ ਪਹਿਲਾਂ ਹੀ ਕਿਸੇ ਮੈਡੀਕਲ ਤੋਂ ਲਿਆਉਂਦੇ ਸੀ। ਫਿਰ ਇੱਕ ਦਿਨ ਅਸੀਂ ਫਿਰ ਇੱਕ ਪੂਰਾ ਪੱਤਾ ਨੀਂਦ ਦੀਆਂ ਗੋਲੀਆਂ ਦਾ ਲਿਆਂਦਾ। ਕਹਿੰਦੀ ਉਸ ਦਿਨ ਲਿਆ ਕੇ ਕੁਛ ਗੋਲੀਆਂ ਮੈਂ ਸਬਜ਼ੀ 'ਚ ਪਾਊਡਰ ਬਣਾ ਕੇ ਪਾਇਆ, ਫਿਰ ਮੈਂ ਆਟੇ ਵਿੱਚ ਵੀ ਨੀਂਦ ਦੀਆਂ ਗੋਲੀਆਂ ਕੁੱਟ ਕੇ ਪਾਊਡਰ ਬਣਾ ਕੇ ਗੁੰਨੀਆਂ ਤੇ ਫਿਰ ਰਾਤ ਨੂੰ ਮੇਰੀ ਮਾਂ ਦੁੱਧ ਪੀ ਕੇ ਸੌਂਦੀ ਸੀ, ਉਸ ਦਿਨ ਮੈਂ ਵਾਹਵਾ ਮਿੱਠਾ ਪਾ ਤਾ ਤੇ ਉਹਦੇ ਵਿੱਚ ਮੈਂ ਨੀਂਦ ਦੀਆਂ ਗੋਲੀਆਂ ਪਾ ਤੀਆਂ। ਲਗਭਗ ਕਹਿੰਦੀ ਮੈਂ ਪੂਰਾ ਪੱਤਾ ਹੀ ਉਸ ਦਿਨ ਆਪਦੀ ਮਾਂ ਨੂੰ ਪਹਿਲਾਂ ਰੋਟੀ ਨਾਲ ਖਵਾਇਆ, ਸਬਜ਼ੀ ਦੇ ਵਿੱਚ ਪਾ ਕੇ, ਆਟੇ 'ਚ ਗੁੰਨ੍ਹ ਕੇ ਤੇ ਫਿਰ ਦੁੱਧ 'ਚ ਪਿਆ ਤਾ। ਕਹਿੰਦੀ ਉਸ ਦਿਨ ਮੇਰੀ ਮਾਂ ਐਨ ਬਿਲਕੁਲ ਘੂਕਾਂ 'ਚ ਸੌਂ ਗਈ ਤੇ ਰਾਤ ਦੇ 2 ਵਜੇ ਦੇ ਕਰੀਬ ਦੀਪਕ ਘਰ ਦੇ ਅੰਦਰ ਆਉਂਦਾ, ਆ ਕੇ ਸਰ੍ਹਾਣੇ ਨਾਲ ਪਹਿਲਾਂ ਮੇਰੀ ਮਾਂ ਦਾ ਮੂੰਹ ਦੱਬ ਦਿੰਦਾ। ਜਦੋਂ ਕਹਿੰਦੀ ਸਰ੍ਹਾਣੇ ਨਾਲ ਮੂੰਹ ਦੱਬਦਾ, ਉਹ ਹੱਥ ਪੈਰ ਮਾਰਦੀ ਆ, ਬੈੱਡ ਤੋਂ ਥੱਲੇ ਡਿੱਗ ਪੈਂਦੀ ਆ ਬੁੜਕ ਕੇ, ਕਿਉਂਕਿ ਜ਼ੋਰ ਮਾਰਦੀ ਸੀ ਜਦੋਂ। ਤੇ ਕਹਿੰਦੀ ਫਿਰ ਚੱਕ ਕੇ ਅਸੀਂ ਬੈੱਡ ਦੇ ਉੱਪਰ ਪਾਇਆ ਤੇ ਫਿਰ ਕਹਿੰਦੀ ਮੈਂ ਰੱਸੀ ਦੇ ਨਾਲ ਆਪਦੀ ਮਾਂ ਦੀਆਂ ਲੱਤਾਂ ਬੰਨ੍ਹੀਆਂ, ਹੱਥ ਬੰਨ੍ਹੇ। ਕਹਿੰਦੀ ਚਲੋ ਜੀ ਮੇਰੀ ਮਾਂ ਬੇਹੋਸ਼ ਹੋ ਜਾਂਦੀ ਹੈ, ਪਰ ਸਾਨੂੰ ਐਂ ਲੱਗਦਾ ਜਿਵੇਂ ਮਰ ਗਈ। ਫਿਰ ਉਸ ਤੋਂ ਬਾਅਦ ਦੇਖੋ ਵੀ ਧੀ ਨੇ ਕੀ ਕੀਤਾ। ਮਾਂ ਕਹਿੰਦੀ ਮੇਰੀ ਬੈੱਡ ਦੇ ਉੱਪਰ ਮਰੀ ਪਈ ਸੀਗੀ, ਸਾਨੂੰ ਐਂ ਲੱਗਦਾ ਮਰ ਚੁੱਕੀ ਆ, ਤੇ ਅਸੀਂ ਕਹਿੰਦੀ ਨਾਲ ਹੀ ਥੱਲੇ ਚਾਦਰ ਵਿਛਾ ਕੇ ਸਬੰਧ ਬਣਾ ਰਹੇ ਸੀਗੇ। ਕਹਿੰਦੀ ਮੇਰੀ ਮਾਂ ਨੂੰ ਮਾਰਨ ਤੋਂ ਬਾਅਦ ਦੀਪਕ ਨੇ ਮੇਰੇ ਨਾਲ ਸਬੰਧ ਬਣਾਏ। ਸਬੰਧ ਬਣਾਉਂਦਿਆਂ ਬਣਾਉਂਦਿਆਂ ਸਾਨੂੰ ਦਿਸਿਆ ਕਿ ਮਾਂ ਦਾ ਇੱਕ ਹੱਥ ਹਿੱਲਿਆ। ਕਹਿੰਦੀ ਮੈਂ ਦੀਪਕ ਨੂੰ ਕਿਹਾ ਕਿ ਮੰਮੀ ਜਿਉਂਦੀ ਆ, ਮਰੀ ਨਹੀਂ, ਬੇਹੋਸ਼ ਹੋਈ ਆ। ਕਹਿੰਦਾ ਚਲੋ ਜੀ ਦੀਪਕ ਨੇ ਨਬਜ਼ ਦੇਖੀ, ਨਬਜ਼ ਵੀ ਚੱਲ ਰਹੀ ਸੀ ਤੇ ਜਦੋਂ ਅਸੀਂ ਦੇਖਿਆ ਵੀ ਸਾਹ ਵੀ ਚੱਲਦੇ ਸੀਗੇ। ਕਹਿੰਦੀ ਉਸ ਤੋਂ ਬਾਅਦ ਕੀ ਹੁੰਦਾ ਕਿ ਮੈਂ ਰੂੰ ਲੈ ਕੇ ਆਉਂਦੀ ਆ, ਰੂੰ ਦੀਆਂ ਵੱਟੀਆਂ ਬਣਾ ਕੇ ਮੰਮੀ ਦੇ ਨੱਕ 'ਚ ਕਹਿੰਦੀ ਧੱਕ ਦਿੰਦੀ ਆ ਤੇ ਦੀਪਕ ਇੰਨੀ ਬੜੀ ਰੂੰ ਮੇਰੀ ਮਾਂ ਦੇ ਮੂੰਹ 'ਚ ਵੀ ਧੱਕ ਦਿੰਦਾ ਵੀ ਇਹਨੂੰ ਸਾਹ ਨਾ ਆਵੇ, ਇਹ ਮਰ ਜੇ। ਫਿਰ ਉਹ ਕੁੜੀ ਇੰਦਰਜੀਤ ਕੌਰ ਦੱਸਦੀ ਹੈ ਕਿ ਮੈਂ ਦੀਪਕ ਨੂੰ ਕਿਹਾ ਕਿ ਜੇ ਇਹ ਨਾ ਮਰੀ, ਇਹਨੂੰ ਹੋਸ਼ ਆ ਗਿਆ, ਆਪਾਂ ਫੜੇ ਜਾਵਾਂਗੇ, ਆਪਾਂ ਸਾਰੀ ਉਮਰ ਜੇਲ੍ਹ 'ਚ ਰੁਲ ਜਾਵਾਂਗੇ, ਕਿਉਂ ਨਾ ਆਪਾਂ ਮੰਮੀ ਨੂੰ ਚੰਗੀ ਤਰ੍ਹਾਂ ਮਾਰੀਏ। ਫਿਰ ਉਹ ਇੰਦਰਜੀਤ ਕੌਰ ਦੱਸਦੀ ਆ ਪੁਲਿਸ ਨੂੰ ਕਿ ਮੈਂ ਰਸੋਈ ਵਿੱਚ ਜਾਂਦੀ ਆ, ਸਾਡੇ ਘਰੇ ਦੋ ਚਾਕੂ ਪਏ ਸੀ, ਮੈਂ ਚਾਕੂ ਚੱਕ ਕੇ ਲਿਆਈ। ਸਭ ਤੋਂ ਪਹਿਲਾਂ ਮੈਂ ਆਪਦੀ ਮਾਂ ਦੀਆਂ ਨਾੜਾਂ ਵੱਢੀਆਂ, ਉਸ ਤੋਂ ਬਾਅਦ ਦੀਪਕ ਨੇ ਵੱਢੀਆਂ। ਖੂਨ ਐਨ ਤਤੀਰੀਆਂ ਨਾਲ ਫੁੱਲ ਚੱਲ ਪਿਆ ਤੇ ਖੂਨ ਵਹਿੰਦਾ ਰਿਹਾ, 30 ਕੁ ਮਿੰਟ ਉਹ ਖੂਨ ਵਗਦਾ ਰਿਹਾ ਤੇ ਮੇਰੀ ਮਾਂ ਦਮ ਤੋੜ ਗਈ। ਕਹਿੰਦੀ ਉਸ ਤੋਂ ਬਾਅਦ ਮੈਂ ਘਰ ਦੀਆਂ ਅਲਮਾਰੀਆਂ 'ਚੋਂ ਕੱਢ ਕੇ ਸਾਰੇ ਕੱਪੜੇ ਲੀੜੇ ਖਿਲਾਰਤੇ ਤੇ ਜਦੋਂ ਦੀਪਕ ਜਾਣ ਲੱਗਾ ਤੇ ਮੈਂ ਦੀਪਕ ਨੂੰ ਕਿਹਾ ਕਿ ਤੂੰ ਮੇਰੇ ਹੱਥ ਪੈਰ ਬੰਨ੍ਹ ਜਾ, ਮੇਰਾ ਮੂੰਹ ਬੰਨ੍ਹ ਜਾ ਪੋਲਾ ਜਿਹਾ, ਕਿਉਂਕਿ ਸਵੇਰੇ ਆਪਾਂ ਰੌਲਾ ਪਾ ਦਾਂਗੇ ਕਿ ਸਾਨੂੰ ਚੋਰ ਪੈ ਗਏ। ਕਹਿੰਦੀ ਉਸੇ ਪਲੈਨਿੰਗ ਨਾਲ ਮੁੜ ਕੇ ਦੀਪਕ ਮੇਰੇ ਹੱਥ ਪੈਰ ਬੰਨ੍ਹ ਕੇ ਘਰੋਂ ਚਲਾ ਜਾਂਦਾ ਕੰਧ ਟੱਪ ਕੇ, ਤੇ ਮੈਂ ਸਵੇਰ ਦੇ ਟਾਈਮ ਰੌਲਾ ਪਾ ਕੇ ਲੋਕਾਂ ਨੂੰ ਇਕੱਠੇ ਕਰ ਲੈਂਦੀ ਆ, ਤਾਂ ਜੋ ਲੋਕਾਂ ਨੂੰ ਐਂ ਲੱਗੇ ਵੀ ਹਾਂ ਇਹਨਾਂ ਘਰੇ ਲੁਟੇਰੇ ਆਏ ਸੀ, ਸਾਰਾ ਕੁਝ ਕਰ ਗਏ। ਚਲੋ ਜੀ ਹੁਣ ਦੀਪਕ ਵੀ ਅਰੈਸਟ ਸੀਗਾ, ਇੰਦਰਜੀਤ ਕੌਰ ਵੀ ਅਰੈਸਟ ਸੀ। 2005 ਦੇ ਵਿੱਚ ਇਹਨਾਂ ਨੇ ਕਾਂਡ ਕੀਤਾ ਤੇ 2007 ਦੇ ਵਿੱਚ ਇਹਨਾਂ ਨੂੰ ਮੁੜ ਕੇ ਉਮਰ ਕੈਦ ਹੋ ਗਈ। ਹੁਣ ਤੁਸੀਂ ਵੇਖੋ ਵੀ ਬੰਦਾ ਕਿਹਦੇ ਤੇ ਯਕੀਨ ਕਰੇ, ਕਿਹਦੇ ਤੇ ਵਿਸ਼ਵਾਸ ਕਰੇ, ਕਿਹਨੂੰ ਚੰਗਾ ਕਵੇ ਤੇ ਕਿਹਨੂੰ ਮਾੜਾ ਕਵੇ। ਇੱਕ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਨੀ ਹੈ ਕਿ ਜਿਹੜਾ ਉਸ ਕੁੜੀ ਦਾ ਪਿਓ ਸੀਗਾ, ਉਹ ਐਕਸੀਡੈਂਟ ਦੇ ਵਿੱਚ ਮਰ ਚੁੱਕਿਆ ਸੀਗਾ, ਉਹਦੀ ਮੌਤ ਹੋ ਚੁੱਕੀ ਸੀ ਤੇ ਉਸ ਟਾਈਮ ਤੇ ਕੁੜੀ ਸਿਰਫ 10 ਸਾਲ ਦੀ ਸੀ ਤੇ ਮਾਂ ਨੇ ਬਹੁਤ ਔਖੀ ਹੋ ਕੇ ਪਾਲਿਆ, ਸਾਂਭਿਆ, ਕੁੜੀ ਨੂੰ ਪੜ੍ਹਾਇਆ ਲਿਖਾਇਆ ਤੇ ਕੁੜੀ ਨੇ ਦੇਖੋ ਫਿਰ ਆਪਦੀ ਮਾਂ ਨਾਲ ਕੀ ਕੁਝ ਕਰਤਾ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਸੁਚੇਤ ਹੋਣ ਤੇ ਕਿਸੇ ਹੋਰ ਘਰ ਵਿੱਚ ਇਹੋ ਜਿਹੀ ਘਟਨਾ ਨਾ ਵਾਪਰੇ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।